ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਸੱਜਣੋ ਤੁਹਾਡੇ YouTube channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਏ ਤੇ ਕੋਈ ਆਪਣੀ ਮਾਤੜ ਖਰੀਦਦਾਰੀ ਕਰ ਸਕਦਾ। ਅੱਜ ਦੀ ਆਪਣੀ ਵਿਜ਼ਿਟ ਪਿੰਡ ਪੰਜਵਾੜ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ, ਤੇ ਬਾਈ ਗੁਰਪ੍ਰੀਤ ਸਿੰਘ ਦੇ ਫਾਰਮ ਤੇ ਸੱਜਣੋ ਪਹੁੰਚੇ ਆ, ਸਰਪੰਚ ਹੁਣਾਂ ਦੇ ਫਾਰਮ ਤੇ। ਵਧੇਰੇ ਜਾਣਕਾਰੀ ਕਰਦੇ ਆ ਸਾਂਝੀ। ਚਾਰ ਐਨੀਮਲ ਇੱਥੋਂ ਸੱਜਣੋ ਵਿਖਾਉਣੇ ਆ, ਜੁੜੇ ਰਹੋ ਐਂਡ ਤੱਕ ਜੀ। ਸਰਪੰਚ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਾਇਮ ਸਿਹਤਾਂ ਠੀਕ ਠਾਕ ਜੀ?
ਹਾਂਜੀ, ਕਿਰਪਾ ਜੀ, ਕਿਰਪਾ ਮਾਲਕ ਦੀ।
ਚਲ ਸ਼ੁਕਰ ਆ। ਵਿਕ ਗਿਆ ਪਹਿਲਾ ਮਾਲ?
ਹਾਂਜੀ, ਵਿਕ ਗਿਆ ਜੀ, ਵਿਕ ਗਿਆ, ਵਿਕ ਗਿਆ ਉਦੋਂ ਹੀ ਜੀ ਉਹ।
ਠੀਕ, ਚੱਲ ਵਧੀਆ ਆ ਗਿਆ ਜੀ।
ਹਾਂਜੀ, ਵਧੀਆ ਵਿਕ ਗਿਆ।
ਤੇ ਐਡਰੈਸ ਇੱਕ ਵਾਰ ਨੋਟ ਕਰੀਏ।
ਪਿੰਡ ਪੰਜਵਾੜ ਜੀ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ।
ਹਾਂਜੀ। ਤੇ ਮੋਬਾਈਲ ਨੰਬਰ ਜੀ?
9878679359।
ਠੀਕ ਹੈ ਜੀ।
ਬਾਕੀ ਇਹਦਾ ਨੰਬਰ ਬਾਅਦ ਚ ਲਾਉਣਾ ਉਹਦਾ।
ਠੀਕ ਹੈ ਬਾਈ ਜੀ। ਤੇ ਇਹ ਜਿਹੜੀ ਝੋਟੀ ਸੂਈ ਆ, ਕਿੰਨਵਾਂ ਸੂਆ ਤੇ ਕਿੰਨਾ ਕੁ ਦੁੱਧ ਇਹਦੇ ਕੋਲ?
ਇਹ ਦੂਜੇ ਸੂਏ ਸੂਈ ਜੇ।
ਹਾਂ ਹਾਂ,
ਇਹ 10-12 ਲੀਟਰ ਦੁੱਧ ਦੇ ਥੱਲੇ ਤਿਆਰ ਜੀ ਅਸਲ ਵਿੱਚ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਚਲੋ 15 ਤੱਕ ਤੇ ਮੈਂ ਤੇ ਕੱਢੂਗੀ।
ਕੱਢੂਗੀ।
ਹਾਂਜੀ, ਕੱਢੂਗੀ ਝੋਟੀ ਚੰਗੀ।
ਬਾਕੀ ਆਪਣੀ ਸੱਜਣੋ ਤੁਸੀਂ ਆਪ ਦੀ ਮਰਜ਼ੀ ਕਰਨੀ, ਠੀਕ ਆ।
ਹਾਂ, ਬਾਕੀ ਆਪਣੇ ਚਲੋ ਆਪਾਂ ਅੱਜ ਦੀ ਗੱਲ ਕਰਦੇ ਹਾਂ, ਕੱਲ ਭਾਵੇਂ।
ਹਾਂ, 12 ਕਿਲੋ ਆ ਮੌਕੇ ਦਾ, ਤੇ ਜੇ ਕੋਈ ਭੈਣ ਭਰਾ ਆਨਲਾਈਨ ਮੰਗਾਉਂਦਾ ਕੋਈ 11 ਦੇ ਵੀ ਮੰਗਾ ਸਕਦਾ।
ਹਾਂਜੀ
ਠੀਕ ਹੈ ਜੀ।
ਹਾਂਜੀ, ਚਲੋ ਹੋ ਜਾਏਗਾ।
ਤੋਰ ਦੋ ਜੀ। ਬਿਲਕੁਲ ਜੈਡ ਬਲੈਕ ਝੋਟੀ ਜੀ, ਜਿਵੇਂ ਬਿਲਕੁਲ ਕਲਿੱਪ ਲੱਗੇ ਹੁੰਦੇ ਨਾ ਅੱਜ ਕੱਲ੍ਹ ਭੈਣਾਂ ਲਾਏ ਹੁੰਦੇ ਆ, ਇਹ ਕਲਿੱਪ ਵਾਲਾ ਹੀ ਕੰਮ ਬਣਿਆ ਫਿਰਦਾ ਜੇ। ਬਿਲਕੁਲ ਨਿੱਕੀ ਗੋਲ ਸਿੰਗੀ ਆ।
ਮਗਰ ਵੀ ਕੱਟੀ ਹੈ ਵੀਰ ਜੀ।
ਹਾਂ, ਕੱਟੀ ਮਗਰ ਵੀ।
ਮਗਰ ਵੀ ਕੱਟੀ ਜੀ, ਬੱਚਾ ਵੀ ਕੱਟੀ।
ਇੱਕ ਨਾ ਆ ਵਿਖਾ ਦਈਏ ਕਲਿੱਪ ਇਹਦੇ ਖਲਾਰ ਖਲੂਰ ਕੇ। ਵਾਹ ਵਾਹ ਵਾਹ, ਸਿੰਗ ਬੜਾ ਸੋਹਣਾ ਲੱਗਾ ਹਨਾ, ਕਿਆ ਬਾਤ, ਦੋਵੇਂ ਸਾਈਡ ਤੋਂ। ਵਾਹ ਜੀ ਵਾਹ, ਬਿਲਕੁਲ ਜਿਵੇਂ ਆਪ ਨਾ ਬਣਾ ਕੇ ਲਾਇਆ ਹੁੰਦਾ।
ਹਾਂਜੀ ਹਾਂਜੀ, ਬਹੁਤ ਸੋਹਣਾ ਸਿੰਗ ਲੱਗਾ ਝੋਟੀ ਨੂੰ।
ਲਓ ਜੀ, ਤੇ ਬਿਲਕੁਲ ਜੈਡ ਬਲੈਕ ਆ, ਵੱਡੀ ਝੋਟੀ ਆ, ਨਿੱਕੀ ਨਹੀਂ ਆ। ਲਓ ਜੀ, ਮਗਰ ਵੀ ਕੱਟੀ ਆ ਗਈ ਹਨਾ।
ਹਾਂਜੀ, ਮਗਰ ਵੀ ਕੱਟੀ ਹੈ।
ਬਾਕੀ ਬਣਦੀ ਦੰਦੀ ਸੱਜਣੋਂ ਚੰਗੀ ਆ, ਨੋਕ ਵਾਲਾ ਥਣ ਬਿਲਕੁਲ ਲੱਗਾ ਨੂੰ।
ਬਾਕੀ ਵੀਰ ਜੀ ਆਸ ਆ ਵੀ ਦੁੱਧ ਬੜਾ ਚੰਗਾ ਕੱਢੂਗੀ ਝੋਟੀ।
ਹਾਂ, ਹੁਣ 12 ਕਿਲੋ ਸਟਾਰਟਿੰਗ ਕੀਤਾ।
ਹਾਂਜੀ ਹਾਂਜੀ, 12।
ਹਾਂਜੀ, ਸਟਾਰਟਿੰਗ 12 ਕਿਲੋ ਦੀ ਹੈ।
ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ 6 ਹੋਏ ਨੇ ਆ।
ਇਹਨੂੰ ਸੂਈ ਨੂੰ ਅੱਜ ਵੀ ਪੰਜਵਾਂ ਦਿਨ ਹੈ, ਪੰਜਵਾਂ ਛੇਵਾਂ ਦਿਨ ਆ।
ਕੱਟੀ ਕਿਹੜੀ ਜਾਂਦੀ?
ਕੱਟੀ ਜੀ ਉਹ ਕਾਲੇ ਰੰਗ ਦੀ।
ਠੀਕ ਆ, ਐਨੂੰ ਲੈ ਆਓ ਭਾਈ, ਕੱਟੀ ਵਿਖਾਈਏ। ਲਓ ਜੀ ਸੱਜਣੋ, 12 ਕੁ ਕਿਲੋ ਦੁੱਧ ਤੋਂ ਸਟਾਰਟਿੰਗ ਕੀਤੀ ਆ, 11 ਮੰਨ ਕੇ ਕੋਈ ਭੈਣ ਭਰਾ ਸੌਦਾ ਕਰ ਲੇ। ਮਾੜੀ ਜਿਹੀ ਲਾ ਦੇ ਵੀਰੇ ਮਗਰੋਂ, ਮਗਰਲੀ ਸਾਈਡ ਤੋਂ ਲੇਵਾ ਲੂਵਾ ਵਿਖਾ ਦਈਏ ਚੰਗੀ ਤਰ੍ਹਾਂ। ਵਾਹ, ਪੱਧਰ ਥਾਂ ਲੇਵਾ, ਜੈਡ ਬਲੈਕ ਝੋਟੀ ਆ, ਕੱਦ ਢਾਂਚਾ ਜਿਹੜਾ ਫੁੱਲ ਵੱਡਾ ਹੈ, ਸਿੰਗ ਸੁੰਗ ਬਿਲਕੁਲ ਨਿੱਕਾ ਗੋਲ ਸਿੰਗ ਆ।
ਹਾਂ, ਚਵਾ ਵੀ ਬਹੁਤ ਵਧੀਆ, ਚਵਾ ਬਹੁਤ ਵਧੀਆ, ਕਲੀਨ ਵਾਲਾ ਚਵਾ ਲੱਗਾ।
ਹਾਂ ਬਿਲਕੁਲ, ਚੋਣ ਪੋਲੀ ਹੋਊਗੀ ਜਿਹੜਾ।
ਆ ਕੱਟੀ ਮਗਰ
ਲਓ ਜੀ, ਆਹ ਕੱਟੀ ਤਾਜ਼ੀ ਸੂਈ ਸਵਾਈ।
ਹਾਂਜੀ, ਆ ਕੱਟੀ।
ਠੀਕ ਹੈ ਜੀ। ਇਹ ਜੇ ਰੇਟ ਦੀ ਇਹਦੀ ਗੱਲ ਕਰੀਏ ਤੇ ਜਾਇਜ਼ ਹੀ ਆ।
ਹਾਂਜੀ, ਰੇਟ ਜਾਇਜ਼ ਹੀ ਹੈ ਜੀ।
ਅੱਛਾ ਜੀ, ਕਿੰਨੇ ਦੀ ਆਪਾਂ ਸਰਪੰਚ ਸਾਹਿਬ ਕਰ ਦਈਏ?
ਹਾਂਜੀ। ਮੁੱਲ ਤੇ ਕਰਦੇ 1.35 ਜੀ।
ਅੱਛਾ,
ਹਾਂਜੀ, ਤੇ ਚਲੋ ਬਾਕੀ ਤੁਸੀਂ ਦੱਸ ਦਿਓ।
ਨਹੀਂ ਤੁਹਾਡੀ ਖੁਸ਼ੀ ਆ।
ਬਾਕੀ ਕਰਦਾ ਹੈ ਮਾਨ ਸਨਮਾਨ ਜੀ।
10 ਨਾ ਕਰ ਦਈਏ ਖੁੱਲਾ, 1.25 ਦੀ ਹਾਂ ਤੇ ਨਾ ਹੀ ਦੇ ਦਈਏ।
ਚਲੋ ਮਾਨਤਾਨ ਆ
ਚਲੋ 1.25 ਦੀ ਹਾਂ ਨਾ ਕਰ ਦਾਂਗੇ।
ਦੇ ਲਓ, ਜ਼ਿਆਦਾ ਹੋ ਜਾਣਾ ਜੀ।
ਨਹੀਂ ਇਹ ਲੋ ਦੇ ਦਈਏ, ਚਲੋ ਜਾਣ ਦੇ।
ਹਾਂਜੀ, 1.25 ਦੀ। ਚਲੋ ਜੇ ਤੁਸੀਂ ਕਹਤਾ, ਪਰ 1.25 ਚ ਛੋੜ ਛੱਪਾ ਹੀ ਹੋਊਗਾ।
ਹਾਂ, ਲਓ ਜੀ ਸੱਜਣੋ, ਨੇੜ ਤੋਂ ਇੱਕ ਲੇਵਾ ਲੂਆ ਵੇਖ ਲਓ ਕਰਮਾਂ ਵਾਲੀ ਦਾ।
ਹਾਂਜੀ,
1.25 ਤਾਂ ਹਾਂ ਲਾਉਣਾ, ਕਿਉਂਕਿ ਤੁਹਾਡੇ ਵੀ ਮਨ ਦੀ ਤਸੱਲੀ ਪੂਰੀ ਹੋਣੀ ਚਾਹੀਦੀ।
1.25 ਦਾ ਵੀ ਜੀ 200 ਰੁਪਇਆ ਛੋੜ ਹੀ ਕਰਾਂਗੇ।
ਹਾਂ, ਬਾਕੀ ਝੋਟੀ ਵੱਡੀ ਜੇ, ਥੋੜਾ ਜਿਹਾ ਨਾ ਮਾਲ ਵੀ ਬਿਲਡ ਦਾ ਭੁਲੇਖਾ ਪਾਉਂਦੀ ਆ, ਸ਼ਾਇਦ ਉਧਰੋਂ ਆਈ ਹੋਵੇ।
ਬਾਕੀ ਵੀਰ ਜੀ ਆਸ ਕਰਦੇ ਕਿ ਦੁੱਧ 14 ਕਿਲੋ ਆਰਾਮ।
ਮੈਂ ਆਈ ਉੱਧਰ ਹੈ।
ਉਧਰੋਂ ਆਈ ਜੀ, ਉਧਰੋਂ ਆਈ।
ਅੱਛਾ, ਉਧਰੋਂ ਆਈ ਹੋ, ਠੀਕ ਹੈ ਜੀ। ਆ ਗਈ ਨੀਲੀ ਰਾਵੀ ਦੀ ਹਨਾ।
ਹਾਂਜੀ, ਇਹ ਨੀਲੀ ਰਾਵੀ ਆ ਗਈ ਜੀ।
ਕੋਲ ਪੱਕਾ ਬੌਲਾ ਕਿੰਨਾ?
ਬੋਲਾ ਇਹਦੇ ਕੋਲ 8 ਕਿਲੋ 9 ਕਿਲੋ ਦੁੱਧ ਹੋਊਗਾ, ਬਾਕੀ 8 ਕਿਲੋ ਵੀ ਕੋਈ ਗਰੰਟੀ ਲਾ ਕੇ ਚੱਲੇ।
ਸੂਈ ਕਿੰਨੇ ਦਿਨਾਂ ਦੀ ਆ?
ਸੂਈ ਨੂੰ ਅੱਜ ਜੀ 17 ਤਰੀਕ ਦੀ ਮੈਂ ਸੂਈ ਹੈ, 17 ਜਾਂ 18 ਤਰੀਕ ਇੱਥੇ ਸੂਈ ਆ। ਵੀਡੀਓ ਵੀ ਤੁਹਾਨੂੰ ਵਿਖਾ ਦਿੰਦੇ, ਬੱਚਾ ਮਰ ਗਿਆ ਸੀ ਇਹਦਾ।
ਆ ਵਿਖਾਇਓ ਵੀਡੀਓ।
ਆਹ ਵੀਡੀਓ ਕੱਢਿਓ ਮਾੜੀ।
17 ਤਰੀਕ ਦੀ ਸੱਜਣੋਂ ਸੂਈ ਆ ਤੇ ਨੀਲੀ ਰਾਵੀ ਚ ਆ ਗਈ। ਆ ਬੂਸ਼ੀ ਬਣੀ ਆ, ਬੂਸ਼ੀ ਤੇ ਮਿਲਦੀ ਆ।
ਆਹ ਬੂਸ਼ੀ ਬਣੀ ਹੈ।
ਅੱਜ 20 ਅਗਸਤ ਹੈ ਨਾ।
ਹਾਂਜੀ, ਆਹ ਵੇਖੋ, ਆਹ ਵੀਡੀਓ
ਹਾਂ
17 ਤਰੀਕ, 8ਵਾਂ ਮਹੀਨਾ,
17 ਤਰੀਕ ਦੀ। ਆਹ ਕੱਟੀ ਵੀ ਲਾਗੇ ਪਈ ਹੈ।
ਹੋਰ ਦੇ ਨਾਲ ਵੀਡੀਓ ਬਣੀ ਹੈ।
ਤੇ ਬੱਚਾ ਇਹਦਾ ਐਕਸਪਾਇਰ ਹੋ ਗਿਆ। ਆ ਕੱਟੀ ਹੈ ਮਗਰ ਇਹਦੇ।
ਹਾਂ, ਉਹ ਕੱਟੀ ਮਰੀ ਪਈ।
ਹਾਂਜੀ, ਕੱਟੀ ਮਰੀ ਪਈ।
ਦੋ ਚਾਰ ਸਾਹ ਲੈ ਕੇ ਬਸ ਖਤਮ ਹੋ ਗਈ।
17 ਤਰੀਕ ਨੂੰ ਵੀਡੀਓ ਸੱਜਣੋਂ ਬਣੀ ਆ, 17 ਅਗਸਤ ਨੂੰ ਜਾਣੀ ਕਿ, ਠੀਕ ਆ।
ਹਾਂਜੀ
ਤੇ ਅੱਜ 20 ਅਗਸਤ ਨੂੰ ਆਪਾਂ ਵੀਡੀਓ ਅਪਲੋਡ ਕਰਨ ਦੇ ਆ ਸ਼ਾਮ ਨੂੰ, ਤੇ 21 ਨੂੰ ਮਾਰਨਿੰਗ ਚਾਲੂ ਹੋ ਜਾਊਗੀ। ਨੀਲੀ ਰਾਵੀ ਚ ਆ ਗਈ ਆ।
ਹਾਂਜੀ ਹਾਂਜੀ
ਸਾਡੇ ਅੰਦਾਜ਼ੇ ਨਾਲ ਤੇ ਦੂਜਾ ਹੀ ਸੂਆ ਆਊਗੀ, ਬਾਕੀ ਤੁਸੀਂ ਆਪਣੀ ਸਮਝ ਆਪ ਕਰ ਲਿਓ।
ਆਹੋ, ਚਲੋ ਬਾਕੀ ਆਪਣੇ
ਖੋਲ ਦੋ ਬਾਈ ਜੀ ਝੋਟੀ ਨੂੰ। 8 ਕਿਲੋ ਦੁੱਧ ਗਿਣ ਲਓ, ਬੌਲਾ ਗਿਣ ਲਓ ਤਿੰਨ।
ਜੇ ਬੋਲਾ ਹੀ ਬਣਿਆ, ਬੋਲਾ ਹੀ ਆ, ਦੁੱਧ ਨਹੀਂ, ਬੋਲਾ ਹੀ ਆ।
ਬੋਲਾ ਹਾਲੀ ਬੋਲਾ ਜੀ ਵੀਰ, ਬੋਲਾ ਬਣਦਾ ਵੀ ਜੀ,
ਠੀਕ ਆ, ਬੌਲੇ ਬੰਦਾ ਕੱਟ ਕੁੱਟ ਵੇਖ ਲਓ, ਪੈਰਾਂ ਦੀਆਂ ਨਿਸ਼ਾਨੀਆਂ। ਅਜੇ ਬੌਲਾ ਹੀ ਬੰਦਾ, ਫਿਰ ਬੌਲਾ ਹੀ ਹੋਊਗਾ।
ਬੋਲਾ ਬਣਦਾ ਜੀ।
ਹਾਂ, ਇਹ ਅੰਦਾਜ਼ਾ ਲਾਇਓ ਕਿ ਦੁੱਧ 12 ਦਊਗੀ, 13 ਦਊਗੀ, 10 ਦਊਗੀ। ਲਓ ਜੀ,
ਉਹਦਾ ਘਰ ਵਾਲੇ ਦਾ ਬੋਲਦੇ ਕਿ 12-13 ਕਿਲੋ ਦੁੱਧ ਆਰਾਮ ਨਾਲ ਦਿੰਦੀ ਰਹੀ ਹੈ, ਪਰ ਇਹ ਗਰੰਟੀ ਵਾਲੀ ਜਗ੍ਹਾ ਤੋਂ ਆਈ ਹੈ।
ਦਿੰਦੀ ਰਹੀ। ਠੀਕ ਹੈ ਜੀ।
ਹਾਂਜੀ,
ਲਓ ਜੀ, ਲਓ ਸੱਜਣੋ, ਗਾਂਹ ਨੂੰ ਕਰ ਦਿਓ ਮੈਨ ਮੜੀ ਜੀ, ਗਾਂਹ ਨੂੰ ਕਰ ਦਿਓ, ਲੇਵਾ ਵਿਖਾ ਦੇ ਹਨਾ। ਲਓ ਸੱਜਣੋ, ਆਹ ਲੇਵੇ ਦੇ ਕਰੋ ਦਰਸ਼ਨ। ਤੇ ਰੇਟ ਬਾਈ ਜੀ ਹੁਣ?
ਰੇਟ ਮੁੱਲ ਤਾਂ ਚਲੋ ਇਹਦਾ ਆਪਾਂ ਕਹਿੰਦੇ ਵੀ 85,000 ਰੁਪਇਆ ਵੱਟਿਆ ਜਾਵੇ।
ਪਰ ਬੱਚਾ ਨਾ ਸਪੇਅਰ ਹੁੰਦਾ ਫਿਰ ਤੇ ਚਲੋ ਵਾਧੇ ਬੰਦੀ ਸੀ,
ਹਾਂਜੀ ਹਾਂਜੀ, ਫੇਰ ਤਾਂ
ਹਾਂ, ਉਹ ਬੱਚੇ ਕਰਕੇ ਉਧਰ ਲੱਖ ਦੀ ਵੀ ਵਿਕਦੀ ਸੀ।
ਲੱਖ ਦੀ ਵੀ ਮੈਂ ਵੇਚਦੀ ਸੀ। ਉਹ ਨਹੀਂ, ਹੁਣ ਆਪਾਂ ਪਿਆਰ ਮੁਹੱਬਤ ਕਰਕੇ ਦੇ ਦਈਏ,
80 ਦੀ ਦੇ ਦਈਏ ਜੀ।
75 ਦੀ ਨਾ ਦੇ ਦਈਏ।
ਨਹੀਂ, 75 ਦੀ ਨਹੀਂ, ਚਲੋ ਦੋ ਛੱਡ ਦਾਂਗੇ 80 ਚ।
ਹਾਂ, ਮੈਂ ਤਾਂ ਨਾ 75 ਦੀ ਦਈਏ, ਹਾਂ ਤੇ ਨਾ ਹੀ ਦਈਏ।
ਨਹੀਂ, ਦੋ ਛੱਡ ਦਾਂਗੇ, ਦੋ ਛੱਡ ਦਾਂਗੇ,
100-200 ਰੁਪਈਆ ਛੋੜ ਹੀ ਕਰਨੀ ਆਪਾਂ ਫਿਕਸ
77,000 ਦੀ ਦੇ ਦਾਂਗੇ ਜੀ, 77 ਦੀ ਦੇ ਦਾਂਗੇ।
ਹੈਂ। ਚੱਲ 76 ਦੀ ਦੇ ਦੇ, ਹੋਰ ਹਜ਼ਾਰ ਵੱਧ।
ਚਲੋ ਕੋਈ ਨਹੀਂ ਵੀਰ ਜੀ, ਜੇ ਤਾਂ ਕਹੀਂ ਕਹਿ ਤਾ ਕੋਈ ਨਹੀਂ,
ਚਲ
ਠੀਕ ਆ।
ਲੈ ਜਾਓ।
ਆ ਗਈ ਵੈੜ 7 ਮਹੀਨੇ ਦੀ ਚੈੱਕ ਪਾਸ,
ਹਾਂਜੀ,
ਹਾਂਜੀ, 7 ਮਹੀਨੇ ਚੈੱਕ
ਸ਼ਾਹੀ ਵਾਲ ਆ ਗਈ ਨਾ, ਜਰਸੀ ਜੀ, ਸ਼ਾਹੀ ਵਾਲ ਦਾ ਕ੍ਰੋਸ ਅੰਗ।
7 ਮਹੀਨੇ ਚੈੱਕ ਬਾਅਦ ਜੀ। ਹਾਂਜੀ, ਸਾਹੀਵਾਲ ਕ੍ਰੋਸ ਹੈ।
ਬਾਹਲੇ ਬੰਦੇ ਸਾਹੀਵਾਲ ਤੋਂ ਡਰਦੇ ਆ ਕਿ ਫਿਰ ਗਰਮ ਬਹੁਤ ਨਿਕਲਣੀ ਆ, ਪਰ ਇਹਦੇ ਵਿਚਾਰੀ ਦੇ ਕੋਈ ਚੱਕਰ ਹੀ ਨਹੀਂ।
ਬਾਕੀ ਠੰਡੀ ਠੁੰਡੀ ਵੇਖੋ ਜੀ, ਏਦਾਂ ਹੀ ਫੜ ਕੇ ਭਾਵੇਂ ਆਹ ਚੀਜ਼ ਇਹਦੀ ਏਦਾਂ ਹੀ ਫੜ ਕੇ ਥੱਲੇ ਬਹਿ ਜਾਓ ਇਹਦੇ।
ਇਹ ਤਾਂ ਸਿਰਫ ਸਾਂਭ ਛੱਡ ਕੇ ਦੇ ਦਾਂਗੇ, ਜਿਹੜਾ ਵੀ ਕੋਈ ਸੱਜਣ ਖੜੂਗਾ ਨਾ, ਉਹਨੂੰ ਸਾਂਭ ਛੱਡ ਕੇ ਵੱਛੀ
ਚਲੋ ਲੈ ਆਓ। ਹਾਂ
ਸਾਹ ਛੱਡ ਕੇ ਪਲੀ ਪੁਲੀ ਵੇਖ ਲਓ ਕਿੱਦਾਂ ਜੀ, ਤੇ
ਦੇਵਾਂਗੇ।
ਹਾਂ, ਬਿਲਕੁਲ ਸਹੀ ਗੱਲ।
ਠੰਡੀ ਵੇਖ ਲਓ ਵੀ ਇਹ ਉਦਾਂ ਗਰਮ ਹੁੰਦੀ ਬਰੀਡ ਵੈਸੇ, ਇਹ ਠੰਡੀ ਵੇਖ ਲਓ।
ਬਾਕੀ ਚੈੱਕ ਪਾਸ ਆ,
ਹਾਂਜੀ,
ਹਾਂਜੀ, ਆਹ ਵੇਖ ਲਓ, ਏਦਾਂ ਹੀ ਭਾਵੇਂ ਬਹਿ ਜਾਓ, ਭਾਵੇਂ ਲੱਤ ਫੜ ਕੇ ਬੈਠੇ ਰਹੋ, ਕੋਈ ਛੱਡ ਛੁੱਡ ਨਹੀਂ।
ਸੀਲ ਵੀ ਚੰਗੀ ਹੈ ਨਾ ਸੀਲ। ਚਲੋ ਖੋਲ ਦਿਓ ਮਾੜੀ ਜਿਹੀ, ਤੋਰ ਚੈੱਕ ਕਰੀਏ।
ਖੋਲ ਕੇ
ਰਾਜੀ ਬਾਜੀ ਸੱਜਣੋ ਫੁੱਲ ਆ, ਪਿੱਠ ਪੁੜਾ ਵੇਖੋ ਤੇ ਕੱਦ ਬੁੱਤ ਵੇਖੋ, ਕਿਉਂਕਿ ਕ੍ਰੋਸ ਅੰਗ ਦੇ ਵਿੱਚ ਆ ਪੂਰੀ ਸਾਂਭੀ ਆ ਕਿਸੇ ਨੇ ਦਿਲੋਂ।
ਰਾਜੀ ਕੱਦ ਬੁੱਤ ਵੀ ਪੂਰਾ।
ਪਰੇ ਨੂੰ ਕਰ ਦੋ ਜੀ ਲੰਮੇ। ਲਓ ਜੀ।
ਬਾਕੀ ਆਈ ਵੀ ਵੀਰ ਜੀ ਗਰੰਟੀ ਵਾਲੀ ਜਗ੍ਹਾ ਤੋਂ, ਦੁੱਧ 12-13 ਕਿਲੋ ਕਹਿੰਦੇ ਕਿ ਇਹ ਦਿੰਦੀ ਰਹੀ ਆਰਾਮ ਨਾਲ ਵਿਚਾਰੀ।
ਪਹਿਲੇ ਸੂਏ ਦਿੱਤਾ ਨਹੀਂ, ਦੂਜੇ ਸੂਏ ਦਾ।
ਹਾਂ
ਪਹਿਲੇ ਸੂਏ, ਦੂਜੇ ਸੂਏ ਕੀ ਨਾ ਸੂਣਾ ਵਾ।
ਬਿਲਕੁਲ,
ਹਾਂਜੀ, ਬਾਕੀ ਠੰਡੀ ਸੀਲ ਵਿਚਾਰੀ ਇੰਨੀ ਹੈ ਨਾ, ਇਹਨੂੰ ਭਾਵੇਂ ਜਿੱਦਾਂ ਮਰਜ਼ੀ ਤੁਸੀਂ ਬਹਿ ਜਾਓ,
ਆ ਜਿੱਥੇ ਮਰਜ਼ੀ ਖਿਲਾਰ ਲਗੇ।
ਇੱਥੇ ਖਿਲਾਰ ਕੇ ਭਾਵੇਂ ਇੱਥੇ ਹੀ ਬਹਿ ਜਾਓ ਥੱਲੇ ਤੇ ਭਾਵੇਂ ਇੱਥੇ।
ਕੋਈ ਚੱਕਰ ਨਹੀਂ। ਇੱਧਰ ਦੇਖੋ, ਭਾਵੇਂ ਇੱਦਾਂ ਹੀ ਬੈਠ ਜਾਓ।
ਲਓ ਜੀ।
ਹਾਂ, ਜਿਹੜੀ ਠੰਡੀ ਜੇ ਆਪਾਂ ਇੱਥੇ ਬੈਠਾ ਰਹੋ।
ਚਲੋ ਕੋਈ ਨਹੀਂ। ਇਹ 7 ਮਹੀਨਿਆਂ ਦੀ ਪੂਰਿਆਂ ਦੀ ਹੋ ਗਈ,
ਹਾਂਜੀ, 7 ਮਹੀਨਿਆਂ ਦੀ ਪੂਰਿਆਂ ਦੀ ਆ, ਬਾਕੀ ਅੱਠਵਾਂ ਲੱਗਣ ਵਾਲਾ ਜੇ ਉਹਨੂੰ।
ਆ ਸੱਤਾਂ ਦੀ ਅੱਠਵਾਂ ਲੱਗਣ ਵਾਲਾ ਜਾਂ ਸੱਤਾਂ ਤੋਂ ਸੱਤਵਾਂ ਨੂੰ ਚੱਲਣ ਡਿਆ ਜੀ,
ਅੱਠਵਾਂ ਚਾਲੂ ਹੋ ਗਿਆ, ਹੋਣ ਹੀ ਵਾਲਾ।
ਹਾਂਜੀ, ਹੋਣ ਹੀ ਵਾਲਾ ਬਸ ਜੇ ਇੱਕ ਦੋ
ਅੱਠਵਾਂ ਹੋਣ ਵਾਲਾ।
ਚਲੋ ਕੋਈ ਨਹੀਂ,
ਦਿਨਾਂ ਦੇ ਵਿੱਚ। ਬਾਕੀ ਜੇ ਕੋਈ ਸੱਜਣ ਕੱਲ ਨੂੰ ਵੇਚਣ ਦਾ ਚਾਹਵਾਨ ਹੋਵੇ, ਆਪਾਂ ਨੂੰ ਵੱਧ ਨਫੇ ਨਾਲ ਆਪਾਂ ਭਰ ਕੇ ਵਾਪਸ ਵੀ ਲੈ ਲਾਂਗੇ, ਕੋਈ ਚੱਕਰ ਨਹੀਂ ਆ।
ਬੰਦ।
ਮਤਲਬ
ਹਾਂਜੀ,
ਅੱਜ ਕਿੰਨੇ ਦੀ ਆਪਾਂ ਸਰਪੰਚ ਸਾਹਿਬ ਦੇ ਦੇਣੀ ਆ?
35,000 ਦੇ ਦਈਏ ਜੀ।
ਹਾਂ ਹੈਗੀ ਆ, ਹੈਗੀ, ਪਰ ਆਪਾਂ ਚੱਲ 35 ਚੋਂ ਮਾਨਤਾਨ ਕਰ ਦਈਏ ਖੁੱਲਾ।
ਹਾਂਜੀ, ਉਹਦਾ ਤਾਂ 50,000 ਦੀ ਹੈਗੀ, ਚਲੋ ਤਿਆਰ ਹੁੰਦੀ ਫਿਰ ਤਾਂ 50 ਦੀ ਹੈਗੀ। ਚਲੋ 35 ਚੋਂ ਤੁਸੀਂ ਦੱਸ ਦਿਓ,
ਨਹੀਂ ਆਪਦੀ ਮਰਜ਼ੀ ਨਹੀਂ,
ਨਹੀਂ ਕਰ ਦੋ ਕੋਈ ਨਹੀਂ, ਤੁਸੀਂ ਕਰ,
ਕਰ ਦੋ, ਤੁਸੀਂ ਕਰ ਦਿਓ ਜਿੰਨਾ ਕਰ।
28 ਦੀ ਦੇ ਦਈਏ, ਹਾਂ ਤੇ ਨਾ ਹੀ।
ਚਲੋ ਦੇ ਦਿਓ।
ਚਲੋ ਦੇ ਦਿਓ, ਕੋਈ ਨਹੀਂ, ਜੇ ਤੁਸੀਂ ਕਹਿ ਤਾ 28 ਦੀ ਦੇ ਦਿਓ।
ਚਲੋ ਠੀਕ ਹੈ, 28,000 ਦੀ ਸੱਜਣੋ ਹਾਂ ਤੇ ਨਾ ਹੀ ਮਿਲ ਜੂਗੀ। 7,000 ਛੋਟ ਕਰਾਤੀ ਜੇ, ਪਰ ਮਿਲਣੀ ਨਹੀਂ ਕਿਉਂਕਿ ਜਾਇਜ਼ ਆ। ਉਂਝ ਤੇ ਵੇਖ ਵਾਕੇ 50,000 ਦੀ ਵਿਕਦੀ ਸਾਂਭ ਕੇ, ਮਹੀਨੇ ਦੋ ਕੀ ਰਹਿ ਜਾਣੇ ਜੇ।
ਬਾਕੀ ਜੇ ਕੋਈ ਸੱਜਣ ਮਹੀਨਾ ਸਾ।
ਫਿਰ ਉਹ ਨਾ ਆਹ ਚੀਜ਼ ਸੀਲੀਆਂ ਬੜੇ ਆ।
ਆਹ ਕੱਟਾ ਜਿਹੜਾ ਮਾਲੀ ਆ ਗਿਆ ਨਾ, ਖੋਲ
ਹਾਂਜੀ,
ਹਾਂਜੀ ਹਾਂਜੀ
ਦਈਏ।
ਇਹ ਮੂੰਹੋਂ ਚੌਗਾ ਜੀ।
ਚਾਰ ਦੰਦ, ਇੱਕ ਉਧਰੋਂ ਲਿਆਂਦਾ ਸੀ।
ਹਾਂਜੀ,
ਹਾਂਜੀ ਹਾਂਜੀ ਹਾਂਜੀ,
ਆਹੋ, ਇਹ ਉਧਰੋਂ ਲੈਂਦਾ ਜੀ, ਉਧਰੋਂ ਮੰਗਾਇਆ ਘਰ ਵਾਸਤੇ, ਤੁਹਾਨੂੰ ਦੱਸਿਆ ਤਾਂ
ਠੀਕ।
ਉਧਰੋਂ ਮੰਗਾਇਆ ਸੀ ਘਰ ਰੱਖਣ ਵਾਸਤੇ, ਪਰ ਆਪਣੇ ਕੋਲ ਮਾਲ ਜ਼ਿਆਦਾ ਹੋਣ ਦੇ ਕਾਰਨ ਜਿਹੜਾ ਵਾ ਆਪਾਂ ਇਹ ਚਲੋ ਸੀਲ ਕਰ ਦਈਏ ਇਹਨੂੰ,
ਹੈਗਾ ਜੀ ਪਹਿਲਾਂ। ਹਾਂ, ਫਿਰ ਇਹਨੂੰ ਤਾਂ
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਮਾਲ ਜ਼ਿਆਦਾ ਸੀਗਾ ਕੋਲ। ਬਾਕੀ ਠੰਡਾ ਠੁੰਡਾ ਵਿਚਾਰਾ ਬਹੁਤ ਜ਼ਿਆਦਾ ਵਾ।
ਕੱਦ ਕੁੱਦ ਚੰਗਾ ਕੱਢ ਲਓ, ਮੱਝਾਂ ਲਾਉਣ ਚਾਹੇ
ਬਾਕੀ ਮੇਰੇ ਨਾਲ ਤੇ ਕੱਦ 'ਚ ਹੁਣ ਵੀ ਉੱਚਾ।
ਮੈਂ ਹੀ ਕ੍ਰੋਸ ਕਰਦਾ।
ਹਾਂਜੀ, ਨਹੀਂ ਮੱਝੀ ਹਾਲੇ ਇਹਨੂੰ ਛੱਡਿਆ ਨਹੀਂਗਾ।
ਹਾਂ
ਬਾਕੀ ਕਰਨ ਨੂੰ ਮੱਝਾਂ ਨੂੰ ਪੈਂਦਾ, ਪਰ ਕਰ ਲਾ ਆਪਣਾ, ਪਰ ਆਪਾਂ ਨਹੀਂ ਛੱਡਿਆ ਨਹੀਂਗਾ ਕਿਉਂਕਿ ਆਪਣੇ ਕੋਲ ਮਾਲ ਹੀ ਸਾਰਾ ਸੱਜਰ ਹੁੰਦਾ, ਤੁਹਾਨੂੰ ਪਤਾ
ਨਹੀਂ ਕਰ ਲਾ ਭਣਾ ਨੇ।
ਹਾਂਜੀ ਹਾਂਜੀ।
ਹਾਂ, ਮੱਝਾਂ ਕਰ ਲੱਗ ਪੈਣਾ ਨੇ, ਤੈਨੂੰ ਕਰਦਾ।
ਮੱਝਾਂ ਕਰ ਲੱਗ ਜਾਣਾ।
ਲਓ ਜੀ, ਤੇ ਇਹਦੀ ਕੀਮਤ ਆਪਾਂ ਕਿੰਨੇ ਦਾ ਸਰਪੰਚ ਸਾਹਿਬ ਦੇ ਦਈਏ?
70,000 ਦੇ ਦੇ ਜੀ।
ਜਾਇਜ਼ ਕਰਕੇ ਦੇ ਦਿਓ।
ਇਹਦੀ ਉਹਦਾ ਆਪਣੀ ਖਰੀਦ ਹੀ 70,000 ਰੁਪਿਆ ਸੀ।
ਅੱਛਾ,
ਉਦਾਂ ਤਾਂ ਚਲੋ ਅਸੀਂ ਮਹਿੰਗਾ ਲਿਆ ਸੀ, ਚਲੋ ਕਰ ਲਾਂਗੇ ਵਿੱਚੋਂ ਵੀ।
65 ਦੀ ਦੇ ਦਈਏ ਹੁਣ?
ਮੈਂ ਤਾਂ ਨਾ ਦੋ ਘੱਟ ਕਰੀਏ।
67,000 ਦਾ ਦੇ ਦਈਏ।
65 ਦਾ ਦੇ ਦਈਏ।
ਚਲੋ 66,000 ਚੋਂ ਛੋਟ ਕਰ ਦਾਂਗੇ।
66,000 ਚੋਂ।
ਹਾਂਜੀ, 66,000 ਚੋਂ ਚਲੋ ਛੋਟ ਕਰ ਦਾਂਗੇ।
ਠੀਕ ਹੈ,
ਬਾਕੀ ਕੱਟਾ ਵੇਚਣ ਵਾਸਤੇ ਨਹੀਂ ਲਿਆ, ਕੱਟਾ ਲਿਆ ਸੀ ਰੱਖਣ ਵਾਸਤੇ, ਪਰ ਮਜਬੂਰੀ ਇਹ ਕਿ ਮਾਲ ਜ਼ਿਆਦਾ ਹੋਣ ਕਰਕੇ।
ਉਦਾਂ ਹੀ ਮਹਿੰਗਾ ਲਿਆ, ਚਲੋ ਕੋਈ ਨਹੀਂ। ਸਾਡੇ ਕੋਲ ਸੂਤਰ ਨਹੀਂ ਆਉਂਦਾ ਇਦਾਂ ਵਿੱਚ ਡੰਗਰਾਂ 'ਚ।
ਠੀਕ ਹੈ।
ਹਾਂਜੀ।
ਲਓ ਸੱਜਣੋ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ।